ਹਾਂਜੀ ਸਰ, ਅੱਜ ਇਸੇ ਕਿਸ ਪਰਪਸ ਨੂੰ ਲੈ ਕੇ ਇੱਥੇ ਮੀਟਿੰਗ ਕੀਤੀ ਗਈ ਹੈ?
ਜਿਹੜੀ ਪੰਦਰਾਂ ਅਗਸਤ ਨੂੰ ਸਾਡੇ ਜਿਹੜੇ ਮਹਾਨ ਸ਼ਹੀਦ ਹੋਏ ਨੇ ਸਰਦਾਰ ਕਰਨੈਲ ਸਿੰਘ ਜੀ ਈਸੜੂ, ਬਹੁਤ ਵੱਡੀ ਕਾਨਫਰੰਸ ਹੋਣ ਜਾ ਰਹੀ ਹੈ। ਜਿਸ ਤਰੀਕੇ ਨਾਲ ਪੰਜਾਬ ਦਾ ਮਾਹੌਲ ਬਣਿਆ, ਜਿੱਥੇ ਵੀ ਕਿਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਭਖਦੇ ਮਸਲਿਆਂ ਵਾਸਤੇ ਕੋਈ ਕਾਨਫਰੰਸ ਕਰਦਾ, ਕੋਈ ਮੀਟਿੰਗਾਂ ਕਰਦਾ, ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚਦੇ ਨੇ। ਇਸ ਈਸੜੂ ਦੀ ਕਾਨਫਰੰਸ ਦੇ ਵਿੱਚ ਵੀ ਮੈਂ ਸਮਝਦਾ ਜਿੰਨੀਆਂ ਵੀ ਪਿਛਲੀਆਂ ਕਾਨਫਰੰਸਾਂ ਹੋਈਆਂ ਨੇ, ਉਹਨਾਂ ਸਾਰੀਆਂ ਕਾਨਫਰੰਸਾਂ ਤੋਂ ਸਭ ਤੋਂ ਵੱਡੀ ਕਾਨਫਰੰਸ ਈਸੜੂ ਦੇ ਵਿੱਚ ਹੋਊਗੀ, ਕਿਉਂਕਿ ਪੰਜਾਬ ਦੇ ਵਿੱਚ ਅੱਜ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਲੋਕਾਂ ਦੀ ਬੁਰੀ ਹਾਲਤ ਹੋਈ ਪਈ ਆ, ਤੜਫਾਏ ਪਏ ਨੇ ਲੋਕ। ਸੋ ਦੁਖੀ ਹੋ ਹੋ ਕੇ ਲੋਕ ਸਾਰੇ ਅੱਜ ਅਕਾਲੀ ਦਲ ਨੂੰ ਆ ਰਹੇ ਨੇ, ਯਾਦ ਕਰ ਰਹੇ ਨੇ ਅਕਾਲੀ ਦਲ ਦਾ ਸਮਾਂ ਕਿ ਜੋ ਅਕਾਲੀ ਦਲ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਹੂਲਤਾਂ ਮਿਲੀਆਂ, ਉਹ ਕਿਸੇ ਵੀ ਰਾਜ ਦੇ ਵਿੱਚ ਮਿਲ ਨਹੀਂ ਸਕਦੀਆਂ। ਔਰ ਮੈਂ ਸਮਝਦਾ ਜਿੰਨੀ ਤੇਜ਼ੀ ਦੇ ਨਾਲ ਸਮਾਂ ਬਦਲਦਾ ਜਾ ਰਿਹਾ, ਦੋ ਹਜ਼ਾਰ ਸਤਾਈ ਸ਼੍ਰੋਮਣੀ ਅਕਾਲੀ ਦਲ ਦੀ ਹੋਊਗੀ।
ਤੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਹਦੇ ਵਿੱਚ ਗੱਲ?
ਮੁੱਦੇ ਸਾਰੇ ਨੇ ਜੀ, ਮੁੱਦੇ ਤਾਂ ਹੁਣ ਰਹਿ ਹੀ ਕੋਈ ਨਹੀਂ ਗਿਆ। ਚਾਹੇ ਤਾਂ ਉਜਾੜ ਜ਼ਮੀਨਾਂ ਦੇ ਉਜਾੜੇ ਦੀ ਗੱਲ ਕਰੀਏ, ਚਾਹੇ ਨਸ਼ਿਆਂ ਦੀ ਗੱਲ ਕਰੀਏ, ਚਾਹੇ ਡਿਵੈਲਪਮੈਂਟ ਦੀ ਗੱਲ ਕਰੀਏ, ਕੋਈ ਹੈ ਹੀ ਨਹੀਂ ਮਸਲਾ ਜਿਹੜਾ ਕੋਈ ਰਿਹਾ ਹੋਵੇ, ਕਿਉਂਕਿ ਸਰਕਾਰ ਨਾਲ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਦੇ ਬਾਰੇ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਸਰਦਾਰ ਕਰਨੈਲ ਸਿੰਘ ਜੀ ਈਸੜੂ, ਸਰਦਾਰ ਭੁਪਿੰਦਰ ਸਿੰਘ ਜੀ ਈਸੜੂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਸਰਦਾਰ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਚੇਚੇ ਤੌਰ 'ਤੇ ਪਹੁੰਚ ਰਹੇ ਨੇ। ਵੱਡੀ ਮਹਾਨ ਸ਼ਹੀਦੀ ਕਾਨਫਰੰਸ ਕੀਤੀ ਜਾ ਰਹੀ ਹੈ। ਉਸ ਕਾਨਫਰੰਸ 'ਚ ਜਿੱਥੇ ਅਸੀਂ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨਾ, ਉੱਥੇ ਜੋ ਅੱਜ ਦੀ ਮੌਜੂਦਾ ਸਰਕਾਰ ਹੈ ਉਸ ਦੀਆਂ ਖਾਮੀਆਂ ਵੀ ਲੋਕਾਂ 'ਚ ਉਜਾਗਰ ਕਰਨੀਆਂ ਨੇ। ਕਿਸ ਤਰ੍ਹਾਂ ਭ੍ਰਿਸ਼ਟਾਚਾਰ, ਕਿਸ ਤਰ੍ਹਾਂ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਆ, ਕਿਸ ਤਰ੍ਹਾਂ ਪੰਜਾਬ ਦਾ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਾਂ ਕਹਿ ਦਈਏ ਹਰ ਇੱਕ ਵਰਗ ਨੂੰ ਮੈਂ ਕਹੂੰਗਾ ਪਛਾੜਿਆ ਜਾ ਰਿਹਾ। ਪੰਜਾਬ ਮੈਂ ਕਹੂੰਗਾ ਬਹੁਤ ਹ- ਜ਼ਿਆਦਾ ਹੱਦ ਤੱਕ ਪਛੜ ਚੁੱਕਿਆ। ਇਹ ਸਾਰੀਆਂ ਗੱਲਾਂ ਸਾਡੇ ਲੋਕਾਂ ਨਾਲ ਸਾਂਝੀਆਂ ਕਰਨੀਆਂ ਬਣਦੀਆਂ ਨੇ, ਕਿਉਂਕਿ ਇਹ ਜਿਹੜੀ ਸਰਕਾਰ ਬਣੀ ਹੈ, ਪਿਛਲੇ ਸਮੇਂ ਦੌਰਾਨ ਜਦੋਂ ਇਹ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਕੇ ਇਹ ਅੱਗੇ ਆਏ ਨੇ, ਸਰਕਾਰ ਬਣਾਈ ਹੈ। ਪਰ ਅਸੀਂ ਮੈਂ ਕਹੂੰਗਾ ਕਿ ਗੱਲਾਂ ਸੱਚੀਆਂ ਕਰਕੇ ਇਹਨਾਂ ਨੇ ਸਾਢੇ ਤਿੰਨ ਚਾਰ ਸਾਲ 'ਚ ਕੀਤਾ ਕੁਛ ਨਹੀਂ। ਪੰਜਾਬ ਦੇ ਨੌਜਵਾਨਾਂ ਵਾਸਤੇ, ਕਿਸਾਨਾਂ ਵਾਸਤੇ, ਗਰੀਬਾਂ ਵਾਸਤੇ, ਇੱਕ ਵੀ ਵਰਗ ਵਾਸਤੇ ਇਹ ਗਿਣਾ ਦੇਣ ਕਿ ਅਸੀਂ ਇੱਕ ਵੀ ਕੰਮ ਕੀਤਾ। ਇੱਕ ਵੀ ਕੰਮ ਇਹਨਾਂ ਨੇ ਕਿਸੇ ਵਰਗ ਵਾਸਤੇ ਨਹੀਂ ਕੀਤਾ। ਸੋ ਸਾਰੇ ਵਰਗਾਂ ਦੀ ਜੇ ਰਾਖੀ ਕਿਸੇ ਨੇ ਕੀਤੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਜਾਂ ਇੰਡਸਟਰੀਲਿਸਟਾਂ ਦੀ, ਜਾਂ ਪੰਜਾਬ ਦੇ ਹਰ ਇੱਕ ਮੁੱਦੇ ਤੇ ਜੇ ਕੋਈ ਕੰਮ ਕਰਦਾ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ। ਅਸੀਂ ਇਹ ਲੋਕਾਂ 'ਚ ਗੱਲਾਂ ਉਜਾਗਰ ਵੀ ਕਰਨੀਆਂ ਨੇ, ਲੋਕਾਂ ਨੂੰ ਪ੍ਰੇਰਿਤ ਵੀ ਕਰਨਾ ਤੇ ਲੋਕਾਂ ਨੂੰ ਪ੍ਰੇਰ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਦੁਬਾਰਾ ਤੋਂ ਜੋੜ ਕੇ ਅਸੀਂ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ ਮੁੱਢ ਬੰਨ੍ਹਣਾ। ਇਹੀ ਸਾਡੀ ਇਸ ਸ਼ਹੀਦੀ ਕਾਨਫਰੰਸ ਦਾ ਮੁੱਖ ਪਰਪਸ ਹੈ ਤੇ ਅਸੀਂ ਸ਼ਹੀਦਾਂ ਨੂੰ ਫਿਰ ਇੱਕ ਵਾਰ ਸ਼ਰਧਾ ਸਤਿਕਾਰ ਭੇਟ ਕਰਕੇ ਇਹ ਕਾਨਫਰੰਸ ਨੂੰ ਕਾਮਯਾਬ ਕਰਨਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਇਸ ਮੀਟਿੰਗ ਬਾਰੇ ਜੀ?
ਅ, ਅੱਜ ਜਿਹੜੀ ਇਹ ਮੀਟਿੰਗ ਕੀਤੀ ਗਈ ਆ, ਜਿਹੜੀ ਪੰਦਰਾਂ ਅਗਸਤ ਨੂੰ ਇੱਥੇ ਕਾਨਫਰੰਸ ਈਸੜੂ ਦੀ ਹੁੰਦੀ ਆ ਹਰ ਸਾਲ, ਉਸ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕਾਂ ਨੂੰ ਡਾਇਰੈਕਸ਼ਨ ਦੇਣੀ ਆ, ਕਿਉਂਕਿ ਅੱਜ ਹਰੇਕ ਵਰਗ, ਚਾਹੇ ਅਮੀਰ ਆ, ਗਰੀਬ ਆ, ਚਾਹੇ ਪੇਂਡੂ ਆ, ਸ਼ਹਿਰੂ ਆ, ਉਹ ਹਰੇਕ ਅੱਜ ਜੋ ਸਰਕਾਰ ਦੀਆਂ ਨੀਤੀਆਂ ਨੇ ਉਹ ਤੋਂ ਪਰੇਸ਼ਾਨ ਆ। ਤੇ ਇਹ ਜਿਹੜੀ ਜਿੱਥੇ ਅਸੀਂ ਇੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਇਕੱਠੇ ਹੁੰਦੇ ਆ, ਐਤਕੀ ਦਾ ਮੇਨ ਮੁੱਦਾ ਇਹ ਰਹਿਣਾ ਵੀ ਜਿਹੜੇ ਲੋਕ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਹੇ ਨੇ, ਜਿਹੜੇ ਪੰਜਾਬ ਦੀ ਡਿਵੈਲਪਮੈਂਟ ਨੂੰ ਪਿੱਛੇ ਸਿੱਟ ਰਹੇ ਨੇ, ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਆ। ਤੇ ਸ਼੍ਰੋਮਣੀ ਅਕਾਲੀ ਦਲ ਪਿਛਲੇ ਸਮੇਂ ਤੋਂ ਪੰਜਾਬ ਦੇ ਹਿੱਤਾਂ ਲਈ ਖੜਾ ਰਿਹਾ ਤੇ ਅੱਜ ਲੋਕਾਂ ਨੂੰ ਜੇ ਆਸ ਆ ਪੂਰੇ ਪੰਜਾਬ ਦੇ ਵਿੱਚ ਤਾਂ ਕੇਵਲ ਸ਼੍ਰੋਮਣੀ ਅਕਾਲੀ ਦਲ ਤੋਂ ਆਸ ਆ, ਕਿਉਂਕਿ ਖੇਤਰੀ ਪਾਰਟੀ ਹੀ ਖੇਤਰੀ ਮੁੱਦਿਆਂ ਨੂੰ ਵਧੀਆ ਚੱਕ ਸਕਦੀ ਆ। ਬਾਕੀ ਜਿਹੜੇ ਲੋਟੂ ਟੋਲੇ ਅੱਜ ਚੱਲੇ ਹੋਏ ਨੇ, ਹਰੇਕ ਦਾ ਆਪਣਾ ਆਪਣਾ ਮੋਟਿਵ ਆ, ਪਰ ਅਕਾਲੀ ਦਲ ਇੱਕ ਅਜਿਹੀ ਪਾਰਟੀ ਜਿਹੜੀ ਪੰਜਾਬ ਤੋਂ ਜੰਮੀ ਆ, ਗਲੀਆਂ 'ਚੋਂ ਚੱਲਦੀ ਆ, ਪੰਜਾਬ ਦੀਆਂ ਸੱਥਾਂ 'ਚੋਂ ਚੱਲਦੀ ਆ। ਅਸੀਂ ਪੰਜਾਬ 'ਚ ਰਹਿਣਾ ਤੇ ਪੰਜਾਬ ਦੇ ਭਲੇ ਦੀ ਗੱਲ ਕਰਨੀ ਆ। ਸੋ ਜਿਹੜੀ ਪੰਦਰਾਂ ਤਰੀਕ ਦੀ ਇਹ ਰੈਲੀ ਦੇ ਸਬੰਧ ਦੇ ਵਿੱਚ ਅਸੀਂ ਤਾਂ ਇੱਕ ਕੇਵਲ ਪ੍ਰਬੰਧ ਦੀ ਮੀਟਿੰਗ ਰੱਖੀ ਸੀ, ਪਰ ਭਾਰੀ ਗਿਣਤੀ ਦੇ ਵਿੱਚ ਸਾਰੇ ਜੋ ਵਰਕਰ ਸਾਹਿਬਾਨ ਪਹੁੰਚੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸਮੂਹ ਹਲਕਾ ਇੰਚਾਰਜ ਸਾਹਿਬਾਨਾਂ ਦਾ ਧੰਨਵਾਦ ਕਰਦਾ ਵੀ ਇਸ ਮੀਟਿੰਗ ਨੂੰ ਕਾਮਯਾਬ ਕਰਨ ਲਈ ਸਾਡਾ ਕੱਲਾ ਕੱਲਾ ਵਰਕਰ ਪੂਰੀ ਤਨਦੇਹੀ ਨਾਲ ਕੰਮ ਕਰੂ।
ਤੇ ਇਸ ਮੀਟਿੰਗ ਦੇ ਵਿੱਚ ਜਿਹੜੀ ਕਾਨਫਰੰਸ ਆਏਗੀ, ਇਹਦੇ ਵਿੱਚ ਕਿਹੜੀ ਕਿਹੜੀ ਲੀਡਰਸ਼ਿਪ ਦੇ ਵਿੱਚੋਂ ਕਿਹੜੇ ਕਿਹੜੇ ਆਗੂ ਪਹੁੰਚਣਗੇ?
ਦੇਖੋ, ਜਿਹੜੀ ਸਾਡੀ ਸਮੂਹ ਸੀਨੀਅਰ ਲੀਡਰਸ਼ਿਪ ਆ, ਪ੍ਰਧਾਨ ਸਾਹਿਬ ਹੋ ਗਏ, ਬਾਕੀ ਜਿੰਨੀ ਲੀਡਰਸ਼ਿਪ ਆ, ਕਿਉਂਕਿ ਜਿਹੜਾ ਪ੍ਰੋਟੋਕਾਲ ਹੁੰਦੀ ਆ, ਪ੍ਰੋਟੋਕਾਲ ਇਹ ਹੁੰਦੀ ਆ ਵੀ ਸਾਡੀ ਜਿਹੜੀ ਜ਼ਿੰਮੇਵਾਰੀ ਲੱਗੀ ਆ ਪੰਦਰਾਂ ਦੀਆਂ ਤਿਆਰੀਆਂ ਲੱਗੀ ਆ। ਸੁਖਬੀਰ ਬਾਦਲ ਜੀ ਆਪਣੀ ਸਮੁੱਚੀ ਟੀਮ ਨਾਲ ਇੱਥੇ ਪਹੁੰਚਣਗੇ। ਜਿਹੜੇ ਜਿਹੜੀ ਲਿਸਟ ਹੋਊਗੀ ਉਹਨਾਂ ਦਾ, ਜੋ ਸਾਡਾ ਸਟੇਜ ਦਾ ਸੈਕਟਰੀ ਹੋਊਗਾ, ਉਹਨਾਂ ਨੂੰ ਸਮੇਂ ਤੇ ਦੇ ਦਿੱਤੀ ਜਾਊਗੀ ਤੇ ਸਮੂਹ ਜਿਹੜੀ ਵੱਡੀ ਲੀਡਰਸ਼ਿਪ ਆਊਗੀ, ਕਿਉਂਕਿ ਲੋਕ ਇਹ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ, ਇਹ ਵੀ ਇੱਕ ਜਰੀਆ ਹੁੰਦਾ ਕਿ ਰੈਲੀਆਂ ਵੀ ਜਰੀਆ ਹੁੰਦੀਆਂ ਨੇ। ਜਿਨ੍ਹਾਂ ਨੂੰ ਅੱਜ ਪੰਜਾਬ ਤੇ ਰੋਸ ਆ, ਉਹ ਇਕੱਠੇ ਹੋ ਕੇ ਆਉਂਦੇ, ਆਪਣੇ ਲੀਡਰਾਂ ਨੂੰ ਸੁਣਦੇ ਆ, ਜਿੱਥੇ ਉਤਸ਼ਾਹ ਮਿਲਦਾ ਉਹਨਾਂ ਨੂੰ ਆਪਣੀ ਪਾਰਟੀ ਲਈ ਕੰਮ ਕਰਨ ਦਾ, ਉੱਥੇ ਜਿਹੜੀਆਂ ਸਰਕਾਰ ਦੀਆਂ ਮਾਰੂ ਨੀਤੀਆਂ ਨੇ ਉਹ ਤੋਂ ਵੀ ਜਾਗਰੂਕ ਹੁੰਦੇ ਆ। ਸੋ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਆਓ, ਵੱਧ ਚੜ੍ਹ ਕੇ ਆਓ, ਆਪਣੀ ਖੇਤਰੀ ਪਾਰਟੀ ਨੂੰ, ਆਪਣੀ ਅਕਾਲੀ ਦਲ ਨੂੰ ਤਕੜਾ ਕਰੋ, ਤਾਂ ਕਿ ਆਪਾਂ ਜਿਹੜਾ ਪੰਜਾਬ ਦਾ ਰੁਕਿਆ ਹੋਇਆ ਵਿਕਾਸ ਇਹਨੂੰ ਫੇਰ ਲੀਹਾਂ ਤੇ ਲੈ ਕੇ ਜਾ ਸਕੀਏ।